ਪੰਜਾਬ ਮਹਿਲਾ ਆਯੋਗ ਨੇ ਬਾਲੀਵੁੱਡ ਅਤੇ ਪੰਜਾਬੀ ਗਾਇਕ ਹਨੀ ਸਿੰਘ ਅਤੇ ਕਰਨ ਔਜਲਾ ਦੇ ਗਾਣਿਆਂ ਨੂੰ ਲੈ ਕੇ ਜਾਂਚ ਸ਼ੁਰੂ ਕੀਤੀ। ਆਯੋਗ ਦਾ ਕਹਿਣਾ ਹੈ ਕਿ ਇਹ ਗਾਣੇ ਮਹਿਲਾਵਾਂ ਦੇ ਸਨਮਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਸੇ ਵਜ੍ਹਾ ਨਾਲ ਗਿਆਰਾਂ ਅਗਸਤ ਨੂੰ ਦੋਹਾਂ ਨੂੰ ਆਯੋਗ ਦੇ ਸਾਹਮਣੇ ਬੁਲਾਇਆ ਗਿਆ, ਜਿੱਥੇ ਦੋਹਾਂ ਨੇ ਮਹਿਲਾ ਆਯੋਗ ਤੋਂ ਮੁਆਫੀ ਮੰਗ ਲਈ ਹੈ। ਇਸ ਮਾਮਲੇ ਨੂੰ ਲੈ ਕੇ ਮਹਿਲਾ ਆਯੋਗ ਦੀ ਚੇਅਰਪਰਸਨ ਰਾਜ ਲਾਲੀ ਨੇ ਦੱਸਿਆ ਹੈ ਕਿ ਦੋਹਾਂ ਗਾਇਕਾਂ ਨੂੰ ਪੇਸ਼ ਹੋਣ ਲਈ ਬੁਲਾਇਆ ਗਿਆ, ਲੇਕਿਨ ਦੋਵੇਂ ਹੀ ਦੇਸ਼ ਤੋਂ ਬਾਹਰ ਨੇ, ਅਜਿਹੇ ਵਿੱਚ ਉਹ ਪੇਸ਼ ਨਹੀਂ ਹੋ ਸਕਦੇ। ਰਾਜ ਲਾਲੀ ਗਿੱਲ ਨੇ ਕਿਹਾ, ਮੈਂ ਦੋਹਾਂ ਗਾਇਕਾਂ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਦੋਹਾਂ ਗਾਇਕਾਂ ਨੇ ਮੈਨੂੰ ਭਰੋਸਾ ਦਿੱਤਾ ਹੈ ਕਿ ਜਲਦ ਹੀ ਮਹਿਲਾ ਆਯੋਗ ਦਫ਼ਤਰ ਦੇ ਵਿੱਚ ਪੇਸ਼ ਹੋਣਗੇ। ਉਹਨਾਂ ਨੇ ਕਿਹਾ, ਕਿਸੇ ਵੀ ਗਾਣੇ ਜਾਂ ਵੀਡੀਓ ਦੇ ਵਿੱਚ ਮਾਵਾਂ ਭੈਣਾਂ ਦੇ ਪ੍ਰਤੀ ਅਜਿਹੀ ਸ਼ਬਦਾਵਲੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਕਿਹਾ, ਦੋਹਾਂ ਗਾਇਕਾਂ ਨੇ ਇਹਨਾਂ ਗਾਣਿਆਂ ਲਈ ਮੇਰੇ ਤੋਂ ਮਾਫੀ ਵੀ ਮੰਗ ਲਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਤੇ ਹਨੀ ਸਿੰਘ ਨੂੰ ਬੁਲਾਇਆ ਗਿਆ ਸੀਗਾ, ਅੱਜ ਤਲਬ ਕੀਤਾ ਗਿਆ ਸੀ, ਸਾਢੇ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ। ਅੱਜ ਦੇ ਕੀ ਹੋਇਆ ਹੈ? ਅ, ਕਿਉਂਕਿ ਅਧਿਕਾਰੀਆਂ ਤੋਂ ਵੀ ਰਿਪੋਰਟ ਮੰਗੀ ਗਈ ਸੀ ਇਸ ਪੂਰੇ ਮਾਮਲੇ ਨੂੰ।
ਜੀ ਹਾਂ, ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ ਏਆਈਜੀ ਯਾਦਵਿੰਦਰ ਸਿੰਘ ਸੰਧੂ ਬੀਆਈਓ ਤੋਂ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ definitely within two to three days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।
ਪਰ ਕੀ ਐਕਸ਼ਨ ਰਹਿੰਦਾ ਹੈ? ਲਗਾਤਾਰ ਅਜਿਹੇ ਗੀਤ ਆ ਰਹੇ, ਤੁਸੀਂ ਵਾਰ-ਵਾਰ ਸੁਮੋਟੋ ਲੈਂਦੇ ਹੋ, ਪਰ ਬਹੁਤ ਸਾਰੇ ਸਿੰਗਰ ਨੇ ਫਿਰ ਬਾਉਂਡਰੀਜ਼ ਤੋੜਦੇ ਨੇ ਆਪਣੀ ਅਜੇ ਗਾਉਣ ਨੂੰ।
ਬਿਲਕੁਲ ਨਹੀਂ, ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਉਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੇ।
ਮੈਂ ਪੁਲਿਸ ਅਧਿਕਾਰੀ ਕੀ ਕਹਿ ਰਹੇ, ਕਿਉਂਕਿ ਤੁਸੀਂ ਅ, ਕਿਹਾ ਕਿ ਅਧਿ- ਪੁਲਿਸ ਆਫੀਸਰ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਗੀਤ ਨੂੰ ਹਟਾਇਆ ਜਾਏਗਾ ਜਾਂ ਕਿਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ? ਕਿਉਂਕਿ ਜਿਸ ਤਰ੍ਹਾਂ ਦੀ ਅਬਿਊਜ਼ਿਵ ਲੈਂਗੁਏਜ ਉਹਦੇ ਵਿੱਚ ਯੂਜ਼ ਕੀਤੀ ਗਈ ਹੈ, ਚਾਹੇ ਉਹ ਮਿਲੀਨੀਅਰ ਗਾਣਾ ਹੋਵੇ ਜਾਂ ਐਫਐਮ ਗੱਭਰੂ ਦੀ।
Like I has already explained ਕਿ ਇਹਦੇ ਅੰਦਰ ਇਹੀ ਕੀਤਾ ਗਿਆ ਆ ਕਿ ਉਹਨਾਂ ਦੇ ਨਾਲ ਪਰਸਨਲੀ ਗੱਲ ਕਰਕੇ ਉਹਨਾਂ ਨੂੰ ਵੀ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾ, ਜੋ ਵੀ ਐਕਸ਼ਨ ਉਹਨਾਂ ਨੇ ਗਾਣੇ ਤੇ ਲੈਣਾ, ਚਾਹੇ ਉਹਦੇ ਲਿਰਿਕਸ ਬਦਲੀ ਕਰਨੇ ਨੇ ਜਾਂ ਗਾਣੇ ਦੇ ਉੱਤੋਂ ਕੁਝ ਵਰਡਸ ਹਟਾਣੇ ਨੇ, ਉਹਦੇ ਲਈ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾ ਹੈ। They will definitely take action.
Ma'am, ਇਹ ਖੁਦ ਪੰਜਾਬੀ ਨੇ ਜੀ, ਇਹਨਾਂ ਨੂੰ ਪਤਾ ਕਿੱਦਾਂ ਦੀ ਲੈਂਗੁਏਜ ਇਹ ਆਪਾਂ ਯੂਜ਼ ਕਰਦੇ ਹਾਂ। ਹਾਲਾਂਕਿ ਸਟੇਜਸ ਤੇ ਜਾ ਕੇ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਮਾਵਾਂ ਨੂੰ ਬੜਾ ਵਧੀਆ ਮੰਨਦੇ ਨੇ, ਤੇ ਲੇਕਿਨ ਫਿਰ ਗਾਣਿਆਂ ਦੇ ਵਿੱਚ ਇੱਦਾਂ ਹੁੰਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ it ਕੀ ਹੈ?
ਨਹੀਂ, ਰੀਜ਼ਨ ਕੁਝ ਵੀ ਨਹੀਂ ਹੈ। ਇਹ ਸਿਰਫ ਆਪਣੀ ਇੱਕ ਪਪੂਲੈਰਿਟੀ ਲਈ ਕਿ ਅਗਰ ਅਸੀਂ ਇਸ ਤਰ੍ਹਾਂ ਦੀ ਲੈਂਗੁਏਜ ਜਾਂ ਸਲੈਂਗਸ ਯੂਜ਼ ਕਰਦੇ ਹਾਂ, ਉਹਦੇ ਨਾਲ ਸਾਡੇ ਵਿਊਜ਼ ਬਹੁਤ ਆਉਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਡੈਫੀਨੇਟਲੀ ਉਹਨਾਂ ਨੂੰ ਫਾਇਦਾ ਹੁੰਦਾ। So it is just a popularity thing. ਲੇਕਿਨ ਇਹ ਗਾਣਾ ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਆ ਕਿ ਇਹੋ ਜਿਹੀ ਚੀਜ਼ ਕਿ ਤੁਸੀਂ ਮਾਵਾਂ ਦੇ ਲਈ ਜਾਂ ਜੋ ਵੀ ਸੋਸ਼ਲ ਮੈਸੇਜ ਗਲਤ ਦਿੰਦੇ ਨੇ, ਉਸ ਚੀਜ਼ ਨੂੰ ਅਲਾਓ ਨਹੀਂ ਕੀਤਾ ਜਾਏਗਾ।
मैम, मैं एक हिंदी में मैम कर लेते हैं।